Hello everyone, welcome back. ਅਸਲਾਮ ਅਲੈਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਲਓ ਜੀ, ਅੱਜ ਅਸੀਂ ਉਸ ਪੰਜਾਬ ਦੇ ਸੂਰਮੇ ਦੀ ਗੱਲ ਕਰਨ ਲੱਗੇ ਹਾਂ ਕਿ ਜਿਨ੍ਹਾਂ ਦਾ ਜ਼ਿਕਰ ਬਹੁਤ ਘੱਟ ਲੋਕਾਂ ਦੇ ਵਿੱਚ ਹੋਇਆ ਤੇ ਬਹੁਤ ਘੱਟ ਲੋਕ ਜਾਣਦੇ ਨੇ ਬਾਬਾ ਮਨੋ ਚਹਿਲ ਨੂੰ। ਠੀਕ ਹੈ ਜੀ,
ਮਨੋ ਚਾਹਲ।
ਮਨੋ ਚਾਹਲ।
ਮਨੋ ਚਹਿਲ, ਕਿਉਂਕਿ ਚਹਿਲ ਜਿਹੜੀ ਹੈ ਨਾ, ਇਹ ਜੱਟਾਂ ਦੀ ਇੱਕ ਗੋਤ ਹੈ। ਜਿਵੇਂ ਤਤਲੇ, ਬਾਜਵੇ, ਚੀਮੇ, ਚੱਠੇ, ਬੁੱਟਰ, ਕਾਲੂ, ਇੱਦਾਂ ਚਹਿਲ ਵੀ ਜਿਹੜੀ ਹੈ ਨਾ, ਇਹ ਬਾਜਵੇ ਆਪਣਾ ਇਹ ਜੱਟਾਂ ਦੀ ਇੱਕ ਆਪਣਾ ਗੋਤ ਹੈ।
ਹੂੰ ਇਹ ਤੂੰ ਆਪਾਂ ਸਿੱਧਾ ਉਹਨਾਂ ਦਾ ਨਾਮ ਸਿੰਮੀ ਚਾਹਲ।
ਹੈਂ?
ਸਿੰਮੀ ਚਾਹਲ।
ਚਾਹਲ ਨਹੀਂ, ਚਹਿਲ।
ਚ- ਉਹੀ ਗੋਤ ਹੀ ਹੈ, ਸਿੰਮੀ ਚਾਹਲ ਹੀ ਆ ਰਿਹਾ ਹੈ, ਚਾਹਲ ਗੋਤ ਆ ਰਹੀ ਹੈ।
ਚਾਹਲ ਹੈ।
ਚਾਹਲ ਕਹਿ ਰਹੇ, ਪੜ੍ਹਨ ਦੇ ਆਪਣਾ ਬੋਲਣ ਦੇ ਵਿੱਚ ਆਂਦਾ ਚਹਿਲ, ਚਹਿਲ,
ਉਰਦੂ ਦੇ ਵਿੱਚ ਚਹਿਲ
ਚਹਿਲ ਕਰ ਲੱਗਾ ਨਾ।
ਚੇ ਹੇ ਲਾਮ।
ਆਂਦਾ ਵੈ, ਪਰ ਉਧਰ ਦੀ ਪ੍ਰੋਨਾਂਸ ਜਿਵੇਂ ਕਰਦੇ ਨੇ, ਉਹ ਚਾਹਲ ਹੀ ਹੈ, ਸਿਮੀ ਚਾਹਲ।
ਪੰਜਾਬੀ ਦੇ ਵਿੱਚ ਚਾਹਲ ਹੀ ਕਹਿੰਦੇ ਨੇ, ਚਾਹਲ ਹੀ ਕਹੇ, ਚਿਮ- ਸਿੰਮੀ
ਹੈਂ, ਹੁਣ
ਹਾਂ, ਤੇ
ਚਾਹਲ ਹੀ ਕਹਿੰਦੇ ਨੇ।
ਇੱਧਰ ਲਿਖਣ 'ਚ ਵੀ ਗਿੱਪੀ ਆਂਦਾ, ਤੁਸੀਂ ਕਹੋਗੇ ਕਿ ਨਹੀਂ ਗ- ਆਪਣਾ ਗੱਪਾ ਹੈ।
ਗਿੱਪੀ ਜੀ ਆਈ ਜਾਂਦਾ ਯਾਰ, ਗਿੱਪੀ ਵੀ ਲਿਖਿਆ ਜਾਂਦਾ ਹੈ।
ਹਾਂ, ਠੀਕ ਹੈ, ਚਹਿਲ।
ਚਲੋ ਪਹਿਲੇ ਵੀਡੀਓ ਵੇਖ ਲਈਏ।
ਠੀਕ ਹੈ। ਲੋ ਜੀ, ਅੱਜ ਤੁਹਾਨੂੰ ਕੰਪਲੀਟ ਜਿਹੜੀ ਹੈ ਨਾ ਆਪਣਾ ਬਾਬਾ ਮਨੋ ਚਹਿਲ ਦੀ ਪੂਰੀ ਦਾਸਤਾਨ ਸੁਣਾਵਾਂਗੇ ਕਿ ਇਹਨਾਂ ਦਾ ਕੀ ਆਪਣਾ ਯੋਗਦਾਨ ਸੀਗਾ ਤੇ ਇਹਨਾਂ ਨੇ ਕੀ ਕੀਤਾ ਹੈ। ਠੀਕ ਹੈ, ਤੇ ਚਲੋ ਪਹਿਲੇ ਸ਼ੁਰੂ ਕਰਦੇ ਹਾਂ ਵੀਡੀਓ।
ਲਓ ਜੀ।
ਚਲੋ।
ਯੋਧੇ ਨੂੰ ਮਾਰਨ ਤੇ ਸੀ ਚਾਲੀ ਲੱਖ ਦਾ ਇਨਾਮ, ਪੰਜ ਸੌ ਰੌਂਦ ਤੇ ਇੱਕ ਹਥਿਆਰ ਹਰ ਵੇਲੇ ਰਹਿੰਦਾ ਸੀ ਤਨ ਦੇ ਨਾਲ।
ਉਹ ਚਾਲੀ ਲੱਖ ਦਾ ਉਸ ਵਕਤ ਚ।
ਪੁਲਿਸ ਦੇ ਘੇਰੇ ਕਿੰਨੇ ਵਾਰ ਤੋੜ ਕੇ ਨਿਕਲ ਜਾਣ ਵਾਲਾ ਯੋਧਾ ਬਾਬਾ ਗੁਰਬਚਨ ਸਿੰਘ ਮਾਨੋਚਾਹਲ। ਅੱਜ ਦੋਸਤੋ ਤੁਹਾਨੂੰ ਬਾਬਾ ਮਾਨੋ ਚਹਿਲ ਦੇ ਨਾਲ ਜੁੜੀਆਂ ਉਹ ਘਟਨਾਵਾਂ ਬਾਰੇ ਦੱਸਾਂਗੇ ਜਿਨ੍ਹਾਂ ਕਰਕੇ ਇਸ ਯੋਧੇ ਤੇ ਸਰਕਾਰ ਵੱਲੋਂ ਉੱਨੀ ਸੌ ਨੱਬੇ ਵਿੱਚ ਚਾਲੀ ਲੱਖ ਦਾ ਇਨਾਮ ਰੱਖਿਆ ਗਿਆ ਸੀ।
ਮਾਨੋ ਚਾਹਲ। ਉੱਨੀ ਸੌ ਨੱਬੇ ਦੇ ਵਿੱਚ।
ਗੁਰਬਚਨ ਸਿੰਘ ਨੂੰ ਬਾਬਾ ਕਿਉਂ ਕਿਹਾ ਜਾਂਦਾ ਸੀ, ਇਹ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸਾਂਗੇ। ਹਾਂਜੀ, ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬਿਲਕੁਲ ਸਾਰੇ ਕਰ ਲਓ,
ਆਪਾਂ ਇਸ ਚੈਨਲ ਤੇ ਬਿਨਾਂ ਤੁਹਾਡਾ ਸਮਾਂ ਖਰਾਬ ਕਰੇ ਘੱਟ ਸਮੇਂ ਵਿੱਚ ਵੱਧ ਜਾਣਕਾਰੀ ਦਿੰਦੇ ਹਾਂ।
ਕ੍ਰੈਡਿਟ ਜਿਹੜਾ ਇੰਪਾਇਰ ਟਾਕਸ ਵਾਲਿਆਂ ਨੂੰ ਜਾਂਦਾ ਹੈ।
ਦੋਸਤੋ, ਬਾਬਾ ਜੀ ਦੀ ਪਹਿਲੀ ਘਟਨਾ ਬਾਰੇ ਦੱਸਦੇ ਹਾਂ। ਬਾਬਾ ਮਾਨੋ ਚਹਿਲ ਇੱਕ ਵਾਰ ਅੰਮ੍ਰਿਤਸਰ ਵਿੱਚ ਇੱਕ ਘਰ ਵਿੱਚ ਠਹਿਰੇ ਹੋਏ ਸੀ। ਕਿਸੇ ਨੇ ਬਾਬਾ ਜੀ ਦੀ ਸੂਹ ਪੁਲਿਸ ਨੂੰ ਦੇ ਦਿੱਤੀ। ਸਧਾਰਨ ਪੁਲਿਸ ਤਾਂ ਡਰਦੀ ਬਾਬਾ ਜੀ ਦੇ ਨਾਮ ਸੁਣ ਕੇ ਹੀ ਪਿੱਛੇ ਹੋ ਜਾਂਦੀ ਸੀ। ਫਿਰ ਉਸ ਸਮੇਂ ਸੀ ਆਰ ਪੀ ਫੌਜ ਨੂੰ ਬੁਲਾਇਆ ਗਿਆ ਤੇ ਉਸ ਘਰ ਨੂੰ ਘੇਰਾ ਪਾ ਲਿਆ ਜਾਂਦਾ ਹੈ ਜਿੱਥੇ ਬਾਬਾ ਮਾਨੋ ਚਹਿਲ ਰੁਕੇ ਹੋਏ ਸੀ।
ਹੂੰ
ਬਾਬਾ ਜੀ ਦੇ ਸਾਰੇ ਹਥਿਆਰ ਕਮਰੇ ਅੰਦਰ ਪਏ ਸੀ ਤੇ ਫੌਜ ਵੱਲੋਂ ਬਾਬਾ ਜੀ ਨੂੰ ਨਜ਼ਰਬੰਦ ਕਰ ਲਿਆ ਜਾਂਦਾ ਹੈ। ਪੁੱਛਗਿੱਛ ਦੌਰਾਨ ਬਾਬਾ ਜੀ ਫੌਜ ਦਾ ਇੱਕ ਜਾਅਲੀ I D card ਦਿਖਾ ਕੇ ਕਹਿੰਦੇ ਹਨ ਕਿ ਮੈਂ ਫੌਜ ਵਿੱਚ ਸਰਵਿਸ ਕਰਦਾ ਹਾਂ, ਪਰ ਸੀ ਆਰ ਪੀ ਦੇ ਜਵਾਨ ਇਸ ਗੱਲ ਨੂੰ ਨਕਾਰ ਕੇ ਬਾਬਾ ਜੀ ਨੂੰ ਬੰਦੀ ਬਣਾ ਕੇ ਘਰ ਤੋਂ ਬਾਹਰ ਲੈ ਕੇ ਜਾਂਦੇ ਹਨ। ਤਾਂ ਬਾਬਾ ਜੀ ਮੌਕਾ ਦੇਖਦੇ ਹੋਏ ਸੀ ਆਰ ਪੀ ਦੇ ਜਵਾਨਾਂ ਨੂੰ ਧੱਕਾ ਦੇ ਕੇ ਨਾਲ ਦੀ ਇੱਕ ਪੰਦਰਾਂ ਫੁੱਟ ਉੱਚੀ ਕੰਧ ਛਾਲ ਮਾਰ ਕੇ ਹੀ ਲੰਘ ਜਾਂਦੇ ਹਨ। ਸੀ ਆਰ ਪੀ ਜਦੋਂ ਬਾਬਾ ਮਾਨੋ ਚਹਿਲ ਦਾ ਪਿੱਛਾ ਕਰਦੀ ਹੈ ਤਾਂ ਨਾਲ ਦੇ ਸ਼ੈਲਰ ਵਿੱਚ ਪਏ ਇੱਕ ਫੱਕ ਦੇ ਢੇਰ ਵਿੱਚ ਬਾਬਾ ਜੀ ਦੀ ਪੱਗ ਇੱਕ ਜਵਾਨ ਨੂੰ ਦਿਖ ਜਾਂਦੀ ਹੈ। ਸੀ ਆਰ ਪੀ ਦੇ ਸਾਰੇ ਜਵਾਨ ਉਸ ਫੱਕ ਦੇ ਢੇਰ ਨੂੰ ਘੇਰਾ ਪਾ ਲੈਂਦੇ ਹਨ। ਜਦੋਂ ਜਵਾਨ ਨੇੜੇ ਆਉਂਦੇ, ਉਹ ਇਹ ਦੇਖ ਕੇ ਹੈਰਾਨ ਹੋ ਜਾਂਦੇ ਹਨ ਕਿ ਉੱਥੇ ਤਾਂ ਸਿਰਫ ਬਾਬਾ ਮਾਨੋ ਚਾਹਲ ਦੀ ਪੱਗ ਹੀ ਹੈ, ਆਪ ਤਾਂ ਉਹ ਭੱਜ ਨਿਕਲੇ ਹਨ। ਸੀ ਆਰ ਪੀ ਦੀ ਹੈਰਾਨੀ ਤਾਂ ਉਦੋਂ ਵੱਧਦੀ ਹੈ ਜਦੋਂ ਉਹ ਵਾਪਸ ਆ ਕੇ ਹਥਿਆਰ ਜ਼ਬਤ ਕਰਨ ਲੱਗਦੇ ਹਨ ਤਾਂ ਘਰ ਵਿੱਚ ਹਥਿਆਰ ਵੀ ਨਹੀਂ ਹੁੰਦੇ। ਬਾਬਾ ਮਾਨੋ ਚਹਿਲ ਜੀ ਸੀ ਆਰ ਪੀ ਨੂੰ ਧੋਖਾ ਦੇ ਕੇ ਉਹਨਾਂ ਨੂੰ ਚੱਕਰਾਂ ਵਿੱਚ ਪਾ ਕੇ ਆਪਣੇ ਹਥਿਆਰ ਲੈ ਕੇ ਉੱਥੋਂ ਸ਼ਾਨ ਨਾਲ ਨਿਕਲ ਜਾਂਦੇ ਹਨ। ਇਹ ਪਹਿਲੀ ਘਟਨਾ ਤੋਂ ਹੀ ਦੋਸਤੋ ਉਸ ਯੋਧੇ ਦੇ ਤੇਜ਼ ਦਿਮਾਗ ਤੇ ਦਲੇਰੀ ਦਾ ਅੰਦਾਜ਼ਾ ਤਾਂ ਲੱਗ ਹੀ ਗਿਆ ਹੋਵੇਗਾ। ਅਗਲੀਆਂ ਘਟਨਾ ਤਾਂ ਇਸ ਤੋਂ ਵੀ ਬਹੁਤ ਵੱਡੀਆਂ ਹਨ। ਆਜੋ ਤੁਹਾਨੂੰ ਅਗਲੀ ਘਟਨਾ ਬਾਰੇ ਦੱਸਦੇ ਹਾਂ। ਸੰਨ ਉੱਨੀ ਸੌ ਪਚਾਸੀ ਵਿੱਚ ਇੱਕ ਵਾਰ ਬਾਬਾ ਮਾਨੋ ਚਾਹਲ ਆਪਣੇ ਸਾਥੀਆਂ ਨਾਲ ਰਾਤ ਦੇ ਹਨੇਰੇ ਵਿੱਚ ਮੋਟਰਸਾਈਕਲ ਤੇ ਜਾ ਰਹੇ ਸੀ। ਪਿੱਛੇ ਇੱਕ ਹੋਰ ਸਿੱਖਾਂ ਦੀ ਟੋਲੀ ਬਾਬਾ ਜੀ ਦੇ ਮਗਰ ਆ ਰਹੀ ਸੀ। ਜਦੋਂ ਪਿੱਛੋਂ ਲਾਈਟਾਂ ਵੱਜੀਆਂ ਤਾਂ ਬਾਬਾ ਜੀ ਨੂੰ ਲੱਗਾ ਇਹ ਉਹੀ ਟੋਲੀ ਹੈ ਤੇ ਬਾਬਾ ਜੀ ਨੇ ਉਹਨਾਂ ਨੂੰ ਅੱਗੇ ਲੰਘਣ ਦਾ ਇਸ਼ਾਰਾ ਕੀਤਾ, ਪਰ ਉਹ ਜੀਪ ਤਾਂ ਸੀ ਆਰ ਪੀ ਦੀ ਸੀ। ਉਹਨਾਂ ਨੇ ਫੇਟ ਮਾਰ ਕੇ ਮੋਟਰਸਾਈਕਲ ਡੇਗ ਦਿੱਤਾ ਤੇ ਬਾਬਾ ਜੀ ਨੂੰ ਜਦੋਂ ਤੱਕ ਕੁਝ ਸਮਝ ਆਉਂਦਾ, ਉਹਨਾਂ ਨੇ ਬਾਬਾ ਜੀ ਨੂੰ ਬੰਦੀ ਬਣਾ ਲਿਆ। ਹੱਥ ਪੈਰ ਬੰਨ੍ਹ ਕੇ ਜੀਪ ਵਿੱਚ ਪਾਉਣ ਬਾਅਦ ਜੀਪ ਨੂੰ ਚੌਂਕੀ ਵੱਲ ਮੋੜ ਲਿਆ। ਤਿੰਨ ਕਿਲੋਮੀਟਰ ਦਾ ਰਾਹ ਬਾਕੀ ਸੀ ਤੇ ਸੀ ਆਰ ਪੀ ਬਹੁਤ ਖੁਸ਼ ਸੀ। ਇੰਨੇ ਨੂੰ ਬਾਬਾ ਜੀ ਨੇ ਆਪਣੇ ਹੱਥ ਪੈਰ ਖੋਲ੍ਹ ਲਏ ਤੇ ਸੀ ਆਰ ਪੀ ਦੇ ਜਵਾਨਾਂ ਨੂੰ ਧੱਕਾ ਦੇ ਦਿੱਤਾ। ਜੀਪ ਜਾ ਕੇ ਖੇਤਾਂ ਵਿੱਚ ਜਾ ਵੜੀ ਤੇ ਬਾਬਾ ਜੀ ਉੱਥੋਂ ਫੇਰ ਭੱਜ ਨਿਕਲੇ। ਬਾਬਾ ਜੀ ਉਹਨਾਂ ਤੋਂ ਭੱਜਦੇ ਇੱਕ ਤੇਰਾਂ ਫੁੱਟ ਉੱਚੀ ਕੰਧ ਲੰਘਣ ਲੱਗੇ ਤਾਂ ਦੂਜੇ ਪਾਸੇ ਬਹੁਤ ਜ਼ਿਆਦਾ ਕੰਡੇ ਪਏ ਸੀ ਤੇ ਬਾਬਾ ਜੀ ਉਹਨਾਂ ਉੱਪਰ ਜਾ ਡਿੱਗੇ। ਦੋਸਤੋ, ਇੱਥੇ ਬਾਬਾ ਮਾਨੋ ਚਾਹਲ ਬੁਰੀ ਤਰ੍ਹਾਂ ਜ਼ਖਮੀ ਹੋਏ, ਪਰ ਸੀ ਆਰ ਪੀ ਦੇ ਹੱਥ ਨਹੀਂ ਆਏ। ਇਸ ਤੋਂ ਬਾਅਦ ਇੱਕ ਹੋਰ ਘਟਨਾ ਬਾਰੇ ਗੱਲ ਕਰਦੇ ਹਾਂ ਜਿਹਦੇ ਤੋਂ ਬਾਬਾ ਜੀ ਦੀ ਦਲੇਰੀ ਦਾ ਤੇ ਹਥਿਆਰਾਂ ਨੂੰ ਲੈ ਕੇ ਪਿਆਰ ਦਾ ਪਤਾ ਚੱਲਦਾ ਹੈ। ਇੱਕ ਵਾਰ ਬਾਬਾ ਮਾਨੋ ਚਾਹਲ ਨੇ ਨੌਸ਼ਹਿਰੇ ਦੇ ਇੱਕ ਟੌਂਟ ਨੂੰ ਸੋਧਾ ਲਾਇਆ। ਟੌਂਟ ਜੋ ਪੁਲਿਸ ਨੂੰ ਸਿੰਘਾਂ ਦੀ ਮੁਖਬਰੀ ਕਰਦਾ ਸੀ, ਪਰ ਉਸ ਦਾ ਪੁੱਤਰ ਗੁਰਸਿੱਖ ਸੀ। ਇਸ ਕਰਕੇ ਬਾਬਾ ਮਾਨੋ ਚਾਹਲ ਨੇ ਉਸ ਦੇ ਘਰ ਜਾ ਕੇ ਅਫਸੋਸ ਕਰਨ ਬਾਰੇ ਸੋਚਿਆ। ਜਦੋਂ ਬਾਬਾ ਮਾਨੋ ਚਾਹਲ ਉਸ ਦੇ ਘਰ ਜਾ ਰਹੇ ਸੀ ਤਾਂ ਸੀ ਆਰ ਪੀ ਨੇ ਫੇਰ ਤੋਂ ਬਾਬਾ ਜੀ ਨੂੰ ਘੇਰਾ ਪਾ ਲਿਆ। ਗੋਲੀ ਚੱਲੀ ਤੇ ਹਫੜਾ ਦਫੜੀ ਮੱਚ ਗਈ। ਬਾਬਾ ਮਾਨੋ ਚਾਹਲ ਕਿਵੇਂ ਨਾ ਕਿਵੇਂ ਉੱਥੋਂ ਨਿਕਲਣ ਵਿੱਚ ਕਾਮਯਾਬ ਹੋ ਗਏ, ਪਰ ਉਹਨਾਂ ਦਾ ਮਾਊਜ਼ਰ ਸੜਕ ਤੇ ਹੀ ਡਿੱਗ ਗਿਆ। ਜਦੋਂ ਬਾਬਾ ਜੀ ਵਾਪਸ ਆਪਣੀ ਟੋਲੀ ਵਿੱਚ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਉਹਨਾਂ ਦਾ ਮਾਊਜ਼ਰ ਉਹਨਾਂ ਕੋਲ ਨਹੀਂ ਹੈ ਤੇ ਯਾਦ ਆਇਆ ਕਿ ਉਹ ਤਾਂ ਸੜਕ ਤੇ ਹੀ ਡਿੱਗ ਪਿਆ। ਤਾਂ ਬਾਬਾ ਜੀ ਨੇ ਦੁਬਾਰਾ ਜਾ ਕੇ ਮਾਊਜ਼ਰ ਵਾਪਸ ਲੈ ਕੇ ਆਉਣ ਦੀ ਸੋਚ ਲਈ। ਬਾਬਾ ਮਾਨੋ ਚਾਹਲ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਉਹ ਬੈਕ ਤੋਂ ਕਵਰ ਫਾਇਰਿੰਗ ਦੇਣ ਤੇ ਉਹ ਜਾ ਕੇ ਮਾਊਜ਼ਰ ਚੱਕ ਲਿਆਉਣਗੇ। ਇੰਨੇ ਨੂੰ ਉੱਥੇ ਸੀ ਆਰ ਪੀ ਹੋਰ ਵੱਧ ਗਈ ਤੇ ਫਿਰ ਬਾਬਾ ਮਾਨੋ ਚਾਹਲ ਦੇ ਸਾਥੀਆਂ ਨੇ ਉਹਨਾਂ ਨੂੰ ਬਹੁਤ ਮੁਸ਼ਕਲ ਨਾਲ ਰੋਕਿਆ।
ਇੱਥੋਂ ਪਤਾ ਚੱਲਦਾ ਹੈ ਉਹਨਾਂ ਦੀ ਦਲੇਰੀ ਦਾ। ਦੋਸਤੋ, ਤੁਹਾਨੂੰ ਕੀ ਲੱਗਦਾ, ਜੇ ਬਾਬਾ ਮਾਨੋ ਚਹਿਲ ਉਸ ਦਿਨ ਮੌਜ਼ਰ ਲੈਣ ਵਾਪਸ ਚਲੇ ਜਾਂਦੇ ਤਾਂ ਉਹ ਕਾਮਯਾਬ ਹੁੰਦੇ ਜਾਂ ਨਹੀਂ? ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਨਹੀਂ, ਫਿਰ ਜਿੰਨੀ ਲੱਗ ਗਈ ਸੀ ਨਾ।
ਉਹ ਸੀ ਆਰ ਪੀ ਬੜੀ ਲੱਗ ਗਈ ਸੀ।
ਹੁਣ ਗੱਲ ਕਰਦੇ ਹਾਂ ਅਗਲੀ ਘਟਨਾ ਦੀ। ਇਹ ਘਟਨਾ ਤਾਂ ਦੋਸਤੋ ਬਹੁਤ ਜ਼ਿਆਦਾ ਪ੍ਰਸਿੱਧ ਹੋਈ ਸੀ ਤੇ ਲੋਕਾਂ ਨੇ ਸੀ ਆਰ ਪੀ ਦਾ ਬਹੁਤ ਮਜ਼ਾਕ ਬਣਾਇਆ ਸੀ। ਇੱਕ ਵਾਰ ਬਾਬਾ ਜੀ ਸੂਰਤਗੜ੍ਹ ਮਿਲਟਰੀ ਜੇਲ੍ਹ ਵਿੱਚ ਬੰਦ ਆਪਣੇ ਭਰਾ ਨਾਲ ਮੁਲਾਕਾਤ ਕਰਕੇ ਆ ਰਹੇ ਸੀ, ਪਰ ਪਿੱਛੇ ਉਹਨਾਂ ਦੇ ਇੱਕ ਸਾਥੀ ਨੇ ਧੋਖਾ ਦੇ ਦਿੱਤਾ ਤੇ ਪੁਲਿਸ ਨੂੰ ਖਬਰ ਦੇ ਦਿੱਤੀ ਕਿ ਬਾਬਾ ਜੀ ਅੱਜ ਬੱਸ ਰਾਹੀਂ ਆਪਦੇ ਪਿੰਡ ਮਾਨੋ ਚਹਿਲ ਆਉਣਗੇ ਤੇ ਆਪਣੀ ਬੰਬੀ ਤੇ ਰੁਕਣਗੇ। ਜਦੋਂ ਰਾਤ ਹੋਈ ਤਾਂ ਬਾਬਾ ਜੀ ਆਪਦੇ ਭਰਾ ਮਹਿੰਦਰ ਸਿੰਘ ਨਾਲ ਬੰਬੀ ਤੇ ਹੀ ਸੁੱਤੇ ਹੋਏ ਸੀ। ਜਦੋਂ ਪੁਲਿਸ ਨੇ ਆ ਕੇ ਘੇਰਾਬੰਦੀ ਕਰ ਲਈ ਤੇ ਬਾਬਾ ਜੀ ਨੇ ਮੋਟਰ ਵਾਲੇ ਕਮਰੇ ਦਾ ਦਰਵਾਜ਼ਾ ਅੰਦਰੋਂ ਲੌਕ ਕਰ ਲਿਆ। ਪੁਲਿਸ ਦੇ ਕਈ ਵਾਰ ਕਹਿਣ ਦੇ ਬਾਵਜੂਦ ਵੀ ਬਾਬਾ ਜੀ ਨੇ ਗੇਟ ਨਹੀਂ ਖੋਲ੍ਹਿਆ। ਜਦੋਂ ਪੁਲਿਸ ਭਾਰੀ ਪੈਣ ਲੱਗੀ ਤਾਂ ਬਾਬਾ ਜੀ ਨੇ ਪੁਲਿਸ ਨੂੰ ਕਿਹਾ ਕਿ ਪਿੰਡ ਦੇ ਸਰਪੰਚ ਨੂੰ ਲੈ ਕੇ ਆਓ, ਫਿਰ ਦਰਵਾਜ਼ਾ ਖੋਲ੍ਹ ਦੇਵਾਂਗੇ। ਜਦੋਂ ਸਰਪੰਚ ਨੂੰ ਲੈ ਕੇ ਆਏ ਤਾਂ ਬਾਬਾ ਜੀ ਨੇ ਕੋਡ ਵਰਡਿੰਗ ਵਿੱਚ ਸਰਪੰਚ ਤੋਂ ਬਾਹਰ ਦੀ ਸਾਰੀ ਜਾਣਕਾਰੀ ਲੈ ਲਈ ਤੇ ਬਾਅਦ ਵਿੱਚ ਪੁਲਿਸ ਤੋਂ ਇੱਕ ਬੈਟਰੀ ਮੰਗੀ। ਪੁਲਿਸ ਕਹਿਣ ਲੱਗੀ ਬੈਟਰੀ ਕਿਉਂ ਚਾਹੀਦੀ, ਤਾਂ ਬਾਬਾ ਜੀ ਕਹਿਣ ਲੱਗੇ ਅਸੀਂ ਅੰਦਰੋਂ ਜਿੰਦਾ ਲਾ ਬੈਠੇ ਹਾਂ ਤੇ ਚਾਬੀ ਕਿਤੇ ਗੁੰਮ ਗਈ ਹੈ। ਪੁਲਿਸ ਨੇ ਇੱਕ ਵਿਰਲ ਵਿੱਚ ਦੀ ਜਦੋਂ ਬੈਟਰੀ ਫੜਾਈ ਤਾਂ ਬਾਬਾ ਜੀ ਨੇ ਬੈਟਰੀ ਨਾਲ ਸਟੇਨ ਗਨ ਲੋਡ ਕੀਤੀ ਤੇ ਸਰਪੰਚ ਨੂੰ ਫੇਰ ਕੋਡ ਵਰਡਿੰਗ ਵਿੱਚ ਪਾਸੇ ਹਟ ਜਾਣ ਲਈ ਕਿਹਾ। ਉਸ ਦੇ ਪਾਸੇ ਹੁੰਦੇ ਹੀ ਬਾਬਾ ਮਾਨੋ ਚਹਿਲ ਨੇ ਦਰਵਾਜ਼ਾ ਖੋਲ੍ਹਿਆ ਤੇ ਸਟੇਨ ਗਨ ਅੰਨ੍ਹੇਵਾਹ ਚਲਾ ਦਿੱਤੀ। ਇੱਕ ਪੁਲਿਸ ਵਾਲੇ ਨੂੰ ਗੋਲੀ ਲੱਗ ਗਈ ਤੇ ਬਾਕੀ ਸਾਰੇ ਪੋਜੀਸ਼ਨ ਲੈ ਕੇ ਥੱਲੇ ਪੈ ਗਏ। ਬਾਬਾ ਮਾਨੋ ਚਹਿਲ ਉਹਨਾਂ ਦੇ ਉੱਪਰ ਦੀ ਛਾਲ ਮਾਰ ਕੇ ਲੰਘ ਗਏ ਤੇ ਇੱਕ ਪੁਲਿਸ ਵਾਲਾ ਘਬਰਾਇਆ ਹੋਇਆ ਉਹਨਾਂ ਦੇ ਅੱਗੇ ਅੱਗੇ ਭੱਜਣ ਲੱਗ ਗਿਆ ਤੇ ਕਈ ਕਿੱਲਿਆਂ ਤੱਕ ਉਹ ਬਾਬਾ ਮਾਨੋ ਚਹਿਲ ਦੇ ਅੱਗੇ ਹੀ ਭੱਜਦਾ ਗਿਆ, ਪਰ ਬਾਬਾ ਮਾਨੋ ਚਹਿਲ ਨੇ ਉਸ ਨੂੰ ਕੁਝ ਨਹੀਂ ਕਿਹਾ। ਜਿਨ੍ਹਾਂ ਲੋਕਾਂ ਨੇ ਬਾਬਾ ਜੀ ਨੂੰ ਦੇਖਿਆ ਤੇ ਉਹਨਾਂ ਨੂੰ ਮਿਲੇ ਹਨ, ਉਹ ਉਹਨਾਂ ਦੀਆਂ ਤਾਰੀਫਾਂ ਦੇ ਪੁਲ ਟੁੱਟਣ ਹੀ ਨਹੀਂ ਦਿੰਦੇ। ਇੱਕ ਵਾਰ ਬਾਬਾ ਮਾਨੋ ਚਹਿਲ ਦੀ ਜਥੇਬੰਦੀ ਦੇ ਕੁਝ ਸਿੱਖ ਪੁਲਿਸ ਵੱਲੋਂ ਗ੍ਰਿਫਤਾਰ ਕਰੇ ਗਏ। ਉਹਨਾਂ ਨੂੰ ਛੁਡਵਾਉਣ ਲਈ ਥਾਣੇਦਾਰ ਦੀ ਭੈਣ ਤੇ ਜੀਜੇ ਨੂੰ ਅਗਵਾ ਕਰਨ ਦਾ ਪਲਾਨ ਬਣਿਆ। ਜਦੋਂ ਸਿੱਖ ਉਸ ਥਾਣੇਦਾਰ ਦੀ ਭੈਣ ਨੂੰ ਅਗਵਾ ਕਰਕੇ ਬਾਬਾ ਮਾਨੋ ਚਹਿਲ ਕੋਲ ਲੈ ਕੇ ਆਏ ਤਾਂ ਬਾਬਾ ਮਾਨੋ ਚਹਿਲ ਨੇ ਉਸ ਭੈਣ ਨੂੰ ਪਿਆਰ ਨਾਲ ਬੁਲਾਇਆ ਤੇ ਉਸ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਕਿ ਤੂੰ ਮਾਨੋ ਚਹਿਲ ਦੀ ਭੈਣ ਹੈ ਤੇ ਇੱਥੇ ਤੁਹਾਨੂੰ ਦੋਵਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ। ਹੋਇਆ ਵੀ ਦੋਸਤੋ ਇਸੇ ਤਰ੍ਹਾਂ। ਜਦੋਂ ਕੰਮ ਪੂਰਾ ਹੋਇਆ ਤਾਂ ਬਾਬਾ ਮਾਨੋ ਚਹਿਲ ਨੇ ਉਸ ਭੈਣ ਨੂੰ ਸੂਟ ਤੱਕ ਬਣਾ ਕੇ ਦਿੱਤੇ ਤੇ ਇੱਕ ਭੈਣ ਭਰਾ ਵਾਂਗੂ ਰਵਾਨਾ ਕੀਤਾ। ਬਾਅਦ ਵਿੱਚ ਉਸ ਬੀਬੀ ਨੇ ਬਾਬਾ ਮਾਨੋ ਚਹਿਲ ਦੀਆਂ ਤਾਰੀਫਾਂ ਟੀਵੀ, ਰੇਡੀਓ ਤੇ ਅਖਬਾਰਾਂ ਵਿੱਚ ਦੱਸੀਆਂ ਤੇ ਬਾਬਾ ਮਾਨੋ ਚਹਿਲ ਨੂੰ ਇੱਕ ਸੱਚਾ ਸਿੱਖ ਦੱਸਿਆ। ਇਸ ਤੋਂ ਬਾਅਦ ਦੋਸਤੋ ਬਾਬਾ ਮਾਨੋ ਚਹਿਲ ਦਾ ਬਾਗੜੀਆਂ ਪਿੰਡ ਵਿੱਚ ਮੁਕਾਬਲਾ ਹੋਇਆ। ਸ਼ਾਮ ਦੇ ਸਮੇਂ ਇਹ ਮੁਕਾਬਲਾ ਹੋਣ ਲੱਗਿਆ ਤੇ ਬਾਬਾ ਮਾਨੋ ਚਹਿਲ ਤੇ ਉਹਨਾਂ ਦੇ ਸਾਥੀ ਖੇਤ ਦੇ ਇੱਕ ਖਾਲ ਵਿੱਚ ਲੁਕੇ ਹੋਏ ਸੀ।
ਬਾਬਾ ਮਾਨੋ ਚਹਿਲ ਕੋਲ ਉਸ ਸਮੇਂ ਏ ਕੇ ਸੰਤਾਲੀ ਸੀ, ਜੋ ਕਿ ਉਦੋਂ ਪੰਜਾਬ ਵਿੱਚ ਬਹੁਤ ਘੱਟ ਲੋਕਾਂ ਕੋਲ ਸੀ। ਬਾਬਾ ਨੇ ਉੱਥੋਂ ਇਸ ਤਰ੍ਹਾਂ ਫਾਇਰਿੰਗ ਕਰੀ, ਪੁਲਿਸ ਨੂੰ ਲੱਗਿਆ ਖਾਲ ਵਿੱਚ ਏ ਕੇ ਸੰਤਾਲੀ ਲੈ ਕੇ ਪਤਾ ਨਹੀਂ ਕਿੰਨੇ ਕੁ ਸਿੱਖ ਬੈਠੇ ਹਨ। ਪੁਲਿਸ ਡਰਦੀ ਨੇੜੇ ਨਾ ਹੋਈ ਤੇ ਪੁਲਿਸ ਦੇ ਇੱਕ ਅਫਸਰ ਦੇ ਗੋਲੀ ਲੱਗਣ ਕਰਕੇ ਪੁਲਿਸ ਹੁਣ ਬਹੁਤ ਡਰ ਗਈ ਸੀ ਤੇ ਉੱਤੋਂ ਰਾਤ ਵੀ ਪੈ ਗਈ ਸੀ। ਬਾਬਾ ਮਾਨੋ ਚਹਿਲ ਰਾਤ ਦੇ ਹਨੇਰੇ ਵਿੱਚ ਉੱਥੋਂ ਵੀ ਭੱਜਣ ਵਿੱਚ ਕਾਮਯਾਬ ਹੋਏ। ਬਾਬਾ ਗੁਰਬਚਨ ਸਿੰਘ ਮਾਨੋ ਚਹਿਲ ਜੀ ਦੇ ਆਖਰੀ ਮੁਕਾਬਲੇ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਇਹ ਦੱਸ ਦਈਏ ਕਿ ਬਾਬਾ ਜੀ ਨੂੰ ਬਾਬਾ ਕਿਉਂ ਕਹਿੰਦੇ ਸੀ। ਬਾਬਾ ਜੀ ਦਾ ਜਨਮ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਪਿੰਡ ਮਾਨੋ ਚਹਿਲ ਵਿੱਚ ਹੋਇਆ ਸੀ। ਬਾਬਾ ਜੀ ਛੋਟੀ ਉਮਰ ਵਿੱਚ ਹੀ ਗੁਰਮਤਿ ਖਿਆਲਾਂ ਵਾਲੇ ਸੀ ਤੇ ਜੰਗੀ ਯੋਧਿਆਂ ਵਾਂਗੂ ਹੀ ਹਰ ਕੰਮ ਲਈ ਤਿਆਰ ਬਰ ਤਿਆਰ ਰਹਿੰਦੇ ਸੀ। ਇਸ ਕਰਕੇ ਉਹਨਾਂ ਦੇ ਸਾਥੀਆਂ ਵੱਲੋਂ ਉਹਨਾਂ ਦੇ ਨਾਮ ਅੱਗੇ ਬਾਬਾ ਲਗਾਉਣਾ ਸ਼ੁਰੂ ਕਰ ਦਿੱਤਾ। ਹੁਣ ਦੋਸਤੋ, ਗੱਲ ਕਰਦੇ ਹਾਂ ਬਾਬਾ ਜੀ ਦੇ ਆਖਰੀ ਮੁਕਾਬਲੇ ਦੀ। ਅਠਾਈ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਸ਼ਾਮ ਚਾਰ ਵਜੇ ਬਾਬਾ ਜੀ ਨੂੰ ਪਿੰਡ ਰਤੌਲ ਉਹਨਾਂ ਦੇ ਠਿਕਾਣੇ ਤੇ ਤਰਨਤਾਰਨ ਪੁਲਿਸ ਦੇ ਡੀ ਐਸ ਪੀ ਦਿਲਬਾਗ ਦੀ ਕਮਾਂਡ ਹੇਠ ਘੇਰਾ ਪਾ ਲਿਆ ਜਾਂਦਾ ਹੈ। ਘਰ ਵਿੱਚ ਹੋਰ ਵੀ ਮੈਂਬਰ ਸੀ, ਤਾਂ ਕਰਕੇ ਬਾਬਾ ਮਾਨੋ ਚਹਿਲ ਨਹੀਂ ਚਾਹੁੰਦੇ ਸੀ ਇਹ ਮੁਕਾਬਲਾ ਘਰ ਵਿੱਚ ਹੋਵੇ ਤੇ ਕਿਸੇ ਹੋਰ ਨੂੰ ਕੋਈ ਨੁਕਸਾਨ ਹੋਵੇ। ਬਾਬਾ ਮਾਨੋ ਚਹਿਲ ਨੇ ਪੁਲਿਸ ਨੂੰ ਲਲਕਾਰਿਆ ਤੇ ਮੁਕਾਬਲਾ ਖੇਤ ਵਿੱਚ ਕਰਨ ਨੂੰ ਕਿਹਾ। ਬਾਬਾ ਮਾਨੋ ਚਹਿਲ ਜਦੋਂ ਖੇਤ ਵੱਲ ਭੱਜੇ ਤਾਂ ਪੁਲਿਸ ਨੇ ਅੰਨ੍ਹੇਵਾਹ ਫਾਇਰਿੰਗ ਖੋਲ੍ਹ ਦਿੱਤੀ, ਤਾਂ ਬਾਬਾ ਮਾਨੋ ਚਹਿਲ ਨੇ ਵੀ ਅੱਗੋਂ ਮੋੜਵਾਂ ਜਵਾਬ ਦਿੱਤਾ, ਪਰ ਕੋਈ ਬੰਕਰ ਜਾਂ ਓਹਲਾ ਨਾ ਹੋਣ ਕਰਕੇ ਬਾਬਾ ਮਾਨੋ ਚਹਿਲ ਦੇ ਗੋਲੀ ਲੱਗ ਗਈ ਤੇ ਬਾਬਾ ਜੀ ਉੱਥੇ ਹੀ ਸ਼ਹੀਦ ਹੋ ਗਏ। ਦੋਸਤੋ, ਬਾਬਾ ਮਾਨੋ ਚਹਿਲ ਤੇ ਸਰਕਾਰ ਨੇ ਐਵੇਂ ਤਾਂ ਨਹੀਂ ਚਾਲੀ ਲੱਖ ਦਾ ਇਨਾਮ ਰੱਖਿਆ ਸੀ। ਜੇਕਰ ਅੱਜ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਰਕਮ ਲਗਭਗ ਦਸ ਕਰੋੜ ਤੋਂ ਵੀ ਵੱਧ ਹੋਵੇਗੀ, ਕਿਉਂਕਿ ਉੱਨੀ ਸੌ ਨੱਬੇ ਵਿੱਚ ਸੋਨੇ ਦੀ ਕੀਮਤ ਸਿਰਫ ਬੱਤੀ ਸੌ ਰੁਪਏ ਸੀ, ਜੋ ਕਿ ਅੱਜ ਅੱਸੀ ਹਜ਼ਾਰ ਹੋ ਚੁੱਕੀ ਹੈ।
ਵੱਧ ਹੋ ਸਕਦਾ, ਹਾਂ, ਤਕਰੀਬਨ ਹੋ ਸਕਦੀ ਹੈ। ਨੱਬੇ ਦੇ ਵਿੱਚ
ਬਾਕੀ ਹਿਸਾਬ ਕਿਤਾਬ ਤੁਸੀਂ ਆਪ ਲਾ ਕੇ ਦੇਖ ਲਿਓ।
ਸਾਡੀ ਪੈਦਾਇਸ਼ ਤੋਂ ਵੀ ਪਹਿਲੇ ਦਾ ਵਾਕਿਆ।
ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸੂਰਬੀਰ ਯੋਧੇ ਦੀ ਡਾਕੂਮੈਂਟਰੀ? ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਲਓ ਜੀ, ਇਹ ਸੀ ਉਸ ਪੰਜਾਬ ਦੇ ਯੋਧੇ ਦੀ ਗੱਲ, ਸੂਰਮੇ ਦੀ ਗੱਲ, ਬਾਬਾ ਮਨੋ ਚਹਿਲ ਦੀ, ਠੀਕ ਹੈ, ਜਿਨ੍ਹਾਂ ਨੇ ਦੇਖੋ ਕਿਵੇਂ ਆਪਣਾ ਉਹ ਥਾਣੇਦਾਰ ਦੀ ਭੈਣ ਨੂੰ ਆਪਣਾ ਲੈ ਕੇ ਆਏ, ਠੀਕ ਹੈ।
ਉਹਨਾਂ ਹਾਂ।
ਉਹਨੇ ਕਿਹਾ ਤੂੰ ਅੱਜ ਤੋਂ ਬਾਅਦ ਮੋਨੋ ਚੱਲਦੀ ਆਪਣਾ ਮੈਨੋ ਚੱਲਦੀ ਆਪਣਾ ਭੈਣ ਹੈ,
ਭੈਣ ਹੈ।
ਹੂੰ, ਅੱਛਾ, ਉਹਨਾਂ ਦਾ
ਠੀਕ ਹੈ। ਔਰ ਦੇਖੋ ਉਹਨੂੰ ਉਹਨੂੰ ਉਵੇਂ ਹੀ ਭੈਣਾਂ ਦਾ ਹੀ ਰੁਤਬਾ ਦੇ ਕੇ ਤੋਰਿਆ ਗਿਆ,
ਹਾਂ।
ਬਿਲਕੁਲ।
ਠੀਕ ਹੈ। ਔਰ ਚਾਲੀ ਲੱਖ ਰੁਪਈਆ ਇਨਾਮ ਉੱਨੀ ਸੌ ਨੱਬੇ ਦੇ ਵਿੱਚ,
ਨੱਬੇ ਦੇ ਵਿੱਚ
ਹੂੰ।
ਕਿ ਜਿਹੜਾ ਅੱਜ ਦੇ ਹਿਸਾਬ ਨਾਲ ਅਗਰ ਉਹਨੂੰ ਆਪਾਂ ਗੁਣੇ ਕਰੀਏ ਤੇ ਜਿਵੇਂ ਉਹਨਾਂ ਨੇ ਦੱਸਿਆ ਕਿ ਦਸ ਕਰੋੜ ਰੁਪਈਆ ਬਣਦਾ ਹੈ।
ਦਸ ਕਰੋੜ ਰੁਪਏ ਦਾ ਇਨਾਮ।
ਉਹ ਕਹਿੰਦੇ ਸੀ ਬੜੇ ਤੇਜ਼ ਸਨ ਉਹ।
ਹਾਂ
ਇੱਕ ਦੋ ਵਾਰੀ ਉਹਨਾਂ ਨੇ ਹੱਥ ਕੜੀਆਂ ਜਾਂ ਉਹਨਾਂ ਨੂੰ ਬੰਨ੍ਹ ਕੇ ਗੱਡੀ ਦੇ ਵਿੱਚ ਵੀ ਪਾਇਆ ਤੇ ਲੇਕਿਨ ਉਹ ਸੀ ਕਿ ਉਹ ਨਿਕਲ ਕੇ ਤੇ ਉਹਨਾਂ ਕੋਲੋਂ ਦੌੜ ਜਾਂਦੇ ਹੁੰਦੇ ਸਨ, ਉਹਨਾਂ ਨੂੰ ਪਤਾ ਨਹੀਂ ਸੀ ਚੱਲਦਾ।
ਹੂੰ।
ਬਾਕੀ ਉਹਨਾਂ ਦਾ ਨਾਂ ਮਾਨੋ ਚਹਿਲ ਇਸ ਵਜ੍ਹਾ, ਉਹਨਾਂ ਦੇ ਪਿੰਡ ਦਾ ਨਾਂ ਵੀ ਮਾਨੋ ਚਹਿਲ ਸੀ, ਇਸ ਵਜ੍ਹਾ
ਮਾਨੋ ਚੱਲ ਸੀ, ਉਹ ਪੈਦਾਇਸ਼ ਉਹਨਾਂ
ਹਾਂ, ਪਿੰਡ ਦਾ ਵੀ
ਤੋਂ ਉਹਨਾਂ ਦਾ ਨਾਂ ਸੀ ਬਾਬਾ ਮਾਨੋ ਚਹਿਲ।
ਦੀ ਉੱਥੇ ਹੋਈ ਹੈ।
ਬਿਲਕੁਲ, ਤਾਂ ਕਰਕੇ ਹੀ ਉਹਨਾਂ।
ਲੇਕਿਨ ਇਹ ਵੈ ਕਿ ਅ, ਕਾਫੀ ਐਸੇ ਹੈ ਨੇ ਯੋਧੇ ਸੂਰਮੇ ਜਿਨ੍ਹਾਂ ਦਾ ਸਾਨੂੰ ਪਤਾ ਹੀ ਕੋਈ ਨਹੀਂ ਹੈ, ਤੇ ਬਾਬਾ ਮਾਨੋ ਚਹਿਲ ਦੇ ਬਾਰੇ ਵੀ ਅਸੀਂ ਫਸਟ ਟਾਈਮ ਹੀ ਸੁਣਿਆ।
ਬਿਲਕੁਲ, ਹਾਂ। ਅੱਛਾ, ਇਹਨਾਂ ਦਾ ਅਹ, ਪੂਰਾ ਨਾਮ ਹੈ ਬਾਬਾ ਗੁਰਬਚਨ ਸਿੰਘ, ਠੀਕ ਹੈ ਜੀ।
ਹਾਂ, ਬਾਬਾ ਗੁਰਬਚਨ ਸਿੰਘ
ਗੁਰਬਚਨ ਸਿੰਘ।
ਇਹਨਾਂ ਦਾ ਕੰਪਲੀਟ ਨਾਮ ਬਾਬਾ ਗੁਰਬਚਨ ਸਿੰਘ ਹੈ ਤੇ ਠੀਕ ਹੈ, ਮਾਨੋ ਚੱਲ ਇਹਨਾਂ ਦੇ ਪਿੰਡ ਦਾ
ਮਾਨੋ ਚਹਿਲ।
ਉਹਨਾਂ ਪਿੰਡ ਦਾ ਨਾਮ ਹੈ।
ਨਾਮ ਹੈ, ਠੀਕ ਹੈ।
ਉਹਦੇ ਤੋਂ ਹੀ ਇਹਨਾਂ ਦਾ ਨਾਮ। ਬਾਕੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਉਹਦਾ ਨਾਂ ਉਹਨਾਂ ਦੇ ਨਾਲ ਬਾਬਾ ਕਾਹਦੇ ਤੋਂ ਲਾਇਆ ਤੇ ਇਸ ਵਜ੍ਹਾ ਤੋਂ ਲਾਇਆ।
ਹਾਂ,
ਬਾਬਾ ਵੈਸੇ ਜ਼ਿਆਦਾਤਰ ਲਾਉਂਦੇ ਬਹਾਦਰੀ ਦੀ ਵਜ੍ਹਾ ਤੋਂ।
ਬਾਕੀ ਐਂਡ ਤੇ ਉਹਨਾਂ ਨੇ ਵੈਸੇ ਗੱਲ ਉਹਨਾਂ ਨੇ ਕਿਹਾ ਕਿ ਘਰ 'ਚ ਸਨ ਤੇ ਉਹਨਾਂ ਨੇ ਕਿਹਾ ਕਿ ਅ, ਮੁਕਾਬਲਾ ਕਰਨਾ ਤੇ ਚਲੋ ਖੇਤਾਂ 'ਚ ਚੱਲ
ਉਹ
ਗੱਲ ਇਹ ਵੇ
ਜਾਓ।
ਵੀ ਐਂਡ ਦੇ ਵਿੱਚ ਆ ਕੇ, ਕਿਉਂਕਿ ਇਲਾਕਾ ਮੈਦਾਨ ਖੁੱਲਾ ਸੀ।
ਕਿ ਤੁਸੀਂ ਹਿਸਟਰੀਆਂ ਚੁੱਕ ਕੇ ਦੇਖ ਲਓ ਕਿ ਜਦੋਂ, ਠੀਕ ਹੈ ਜੀ, ਇੰਡੀਆ ਆਰਮੀ, ਇੰਡੀਆ ਮਤਲਬ ਕਿ ਜਿਹੜੇ ਆਪਣਾ ਇਹਨਾਂ ਦੀ ਸਰਕਾਰ ਸੀਗੀ ਉਸ ਟਾਈਮ ਦੀ, ਉਹ ਜਦੋਂ ਯੋਧਿਆਂ ਦੇ ਪਿੱਛੇ ਪੈ ਜਾਂਦੀ ਸੀ ਨਾ, ਤੇ ਫਿਰ ਸਮਝ ਲਓ ਕਿ ਉਹਨਾਂ ਦੇ ਪਿੱਛੇ ਪਈ ਰਹਿੰਦੀ ਸੀਗੀ,
ਮੈਦਾਨ ਖੁੱਲਾ ਸੀ ਅੱਗੇ ਲੁਕਣ ਵਾਸਤੇ ਕੋਈ ਚੀਜ਼।
ਪੈ ਜਾਂਦੇ, ਉਹ ਜ਼ਿਆਦਾਤਰ ਪੈਂਦੀ ਵੀ ਪੰਜਾਬੀਆਂ ਤੇ ਸੀ।
ਠੀਕ ਹੈ। ਕਿਉਂ? ਪੰਜਾਬੀਆਂ ਦੀ ਹਿਸਟਰੀ ਚੁੱਕ ਕੇ ਵੇਖ ਲਓ ਕਿ ਇਹਨਾਂ ਨੇ ਜਿੱਥੇ ਨਾਹੱਕ ਹੋ ਰਿਹਾ ਸੀ ਨਾ, ਉੱਥੇ ਕੋਈ ਨਾ ਕੋਈ ਬਾਬਾ ਉੱਠਿਆ ਜ਼ਰੂਰ ਹੈ,
ਹਾਂ,
ਹੂੰ
ਬਿਲਕੁਲ ਬਿਲਕੁਲ ਕੋਈ
ਕੋਈ ਨਾ ਕੋਈ ਯੋਧਾ ਉੱਠਿਆ ਜ਼ਰੂਰ ਹੈ, ਕੋਈ ਨਾ ਕੋਈ ਸੂਰਮਾ ਉੱਠਿਆ ਜ਼ਰੂਰ ਹੈ,
ਬਿਲਕੁਲ।
ਕਿਉਂਕਿ ਉਹ ਪੰਜਾਬੀ ਜਿਹੜੇ ਨੇ, ਹਾਂ,
ਕਿਉਂਕਿ ਪੰਜਾਬੀ ਦੀ ਹਿਸਟਰੀ ਹੀ ਸਾਰੀ ਸੂਰਮਿਆਂ ਨਾਲ ਹੀ ਭਰੀ ਹੋਈ ਹੈ, ਠੀਕ ਹੈ।
ਕਿਉਂਕਿ ਉਹ ਗਲਤ ਹੁੰਦਾ ਵੇਖ ਨਹੀਂ ਸਕਦੇ, ਸਿੱਧੀ ਸਾਫ਼ ਗੱਲ ਆ, ਗਲਤ ਹੁੰਦਾ ਨਹੀਂ, ਧੱਕਾ ਹੁੰਦਿਆਂ ਨਹੀਂ ਵੇਖ ਸਕਦੇ।
ਨਹੀਂ ਸੀ ਵੇਖ ਸਕਦੇ, ਧੱਕਾ ਹੁੰਦੇ ਨਹੀਂ ਸੀ ਵੇਖ ਸਕਦੇ।
ਤੁਸੀਂ ਉਹਦੇ ਤੋਂ ਨਹੀਂ ਗੱਲ, ਉਦੋਂ ਜਿਹੜੀ ਅਸੀਂ ਵੀਡੀਓ ਵੇਖੀ ਸੀ, ਗਲਤ ਹੁੰਦਿਆ ਸੀ ਨਾ ਉੱਥੇ ਪਾਕਿਸਤਾਨ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ, ਤੇ ਉੱਥੇ ਅਗਲੇ ਖਲੋ ਗਏ ਸੀ ਨਾ, ਖਲੋ ਗਏ ਸੀ ਨਾ,
ਪੰਜਾਬੀਆਂ ਨੇ ਕੀ ਕਿਹਾ ਸੀ? ਪਾਕਿਸਤਾਨ
ਕਸਮ ਸਲਾਮ
ਕੱਲਾ
ਜ਼ਿੰਦਾਬਾਦ ਕਹਿੰਦਾ।
ਸੀਗਾ ਸੁਣਾ।
ਸ਼ੇਰ ਸੀ ਉਹਨਾਂ ਇਹਨਾਂ ਦੇ ਵਿੱਚ, ਉਹ ਕੱਲਾ ਜਣਾ ਜਾ ਕੇ ਖਲੋ ਗਿਆ ਸੀ ਤੇ
ਹਾਂ।
ਬਿਲਕੁਲ
ਉਹਨੇ ਉਹ ਕ- ਬਾਕੀ ਸਾਰੇ ਆਵਾਜ਼ ਮਾਰਦੇ ਸੀ ਮੁਰਦਾਬਾਦ ਤੇ ਉਹ ਕੱਲਾ ਜਣਾ ਜ਼ਿੰਦਾਬਾਦ ਦੇ ਨਾਰੇ।
ਬਿਲਕੁਲ,
ਹੂੰ
ਇਹੀ ਜਿਹੀ ਚੀਜ਼ਾਂ ਗਲਤ ਹੁੰਦੇ ਨਹੀਂ ਵੇਖ ਸਕਦੇ ਹੈ।
ਕਿਉਂਕਿ ਅਜੇ ਪੰਜਾਬੀ ਬਹੁਤ ਸਾਰੇ ਐਸੇ ਸੂਰਮੇ ਨੇ ਕਿ ਜਿਨ੍ਹਾਂ ਦੀਆਂ ਹਿਸਟਰੀਆਂ ਮਤਲਬ ਕਿ ਸਾਨੂੰ ਵੀ ਨਹੀਂ ਪਤਾ,
ਬਿਲਕੁਲ।
ਹੂੰ
ਠੀਕ ਹੈ। ਹੋਰ ਅਸੀਂ ਇਹ ਕਹਿੰਦੇ ਹਾਂ ਕਿ ਚਲੋ ਵਨ ਬਾਏ ਵਨ ਕਰਕੇ ਰੋਜ਼ਾਨਾ ਇੱਕ ਜਿਹੜੀ ਹਿਸਟਰੀ ਹੈ ਨਾ, ਉਹ ਯੋਧਿਆਂ ਦੀ ਅਸੀਂ ਤੁਹਾਡੇ ਸਾਹਮਣੇ ਲਿਆਈਏ ਕਰੀਏ, ਕਿਉਂਕਿ ਸਾਰਿਆਂ ਨੂੰ ਪਤਾ ਚੱਲੇ ਕਿ ਪੰਜਾਬ 'ਚ ਕਿਹੜੇ ਕਿਹੜੇ ਯੋਧੇ ਸੀ, ਕਿਹੜੇ ਕਿਹੜੇ ਸੂਰਮੇ ਸੀ, ਠੀਕ ਹੈ, ਕਿ ਜਿਨ੍ਹਾਂ ਨੇ ਪੂਰੇ ਆਪਣਾ ਜਿਹੜਾ ਨਾ ਆਰਮੀ ਨੂੰ, ਗੌਰਮੈਂਟ ਨੂੰ ਹਿਲਾ ਕੇ ਰੱਖਿਆ ਹੋਇਆ ਸੀਗਾ,
ਬਿਲਕੁਲ।
ਨੱਥ ਪਾ ਕੇ ਰੱਖੀ ਹੋਈ ਸੀ।
ਹੂੰ
ਠੀਕ ਹੈ। ਕਿਉਂਕਿ ਐਡਾ ਐਡਾ ਦਲੇਰ ਕੋ ਹੋ ਹੋਰ ਕੌਮ ਐਡੀ ਦਲੇਰ ਹੋ ਹੀ ਨਹੀਂ ਸਕਦੀ ਹੈ,
ਹੋ ਹੀ ਨਹੀਂ ਸਕਦੇ ਬਿਲ
ਉਹ ਪੰਜਾਬੀਆਂ ਤੋਂ ਇਲਾਵਾ ਕੋਈ ਨਹੀਂ, ਬਾਕੀ ਸਾਰੇ ਹੀ ਹੈ।
ਠੀਕ ਹੈ। ਤੇ ਬਾਕੀ ਕਿਹਨੂੰ ਕਿਹਨੂੰ ਪਤਾ ਸੀਗਾ ਬਾਬਾ ਗੁਰਬਚਨ ਸਿੰਘ ਮਾਨੋ ਚੱਲ ਦੇ ਬਾਰੇ ਦੇ ਵਿੱਚ, ਕਮੈਂਟਸ ਕਰਕੇ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੂੰ ਨਹੀਂ ਸੀ ਪਤਾ ਤੇ ਉਹ ਕਮੈਂਟਸ ਦੇ ਵਿੱਚ ਆਪਣਾ ਸਾਨੂੰ ਦੱਸਣ ਕਿ ਵੀ ਬਹੁਤ ਪਿਆਰਾ ਮੈਸੇਜ ਇੱਕ ਜਿਹੜਾ ਆਪਣਾ ਮਿਲਿਆ ਸਾਨੂੰ ਇਸ ਵੀਡੀਓ ਥਾਣੀ ਕਿ ਜਿਹੜੇ ਪੁਰਾਣੇ ਆਪਣੇ ਯੋਧੇ ਸੀਗੇ, ਠੀਕ ਹੈ, ਉਹਨਾਂ ਨੂੰ ਭੁੱਲੀਏ ਨਾ, ਕਿਉਂਕਿ ਨਵੀਂ ਜਨਰੇਸ਼ਨ ਜਿਹੜੀ ਹੈ ਨਾ, ਉਹ ਹੋਰ ਪਾਸੇ ਨੂੰ ਜਾਈ ਜਾਂਦੀ। ਉਹਨਾਂ ਨੂੰ ਪੁੱਛ ਲਈਏ ਨਾ ਕੁਝ ਤੇ ਉਹ ਕਹਿੰਦੇ ਨੇ ਯਾਰ ਸਾਨੂੰ ਨਹੀਂ ਪਤਾ,
ਹੂੰ ਹੂੰ
ਮਤਲਬ ਸਾ- ਅਸੀਂ ਵੀ ਅਸੀਂ ਆਪਣੀ ਗੱਲ ਕਰੀਏ ਕਿ ਅਸੀਂ ਇੰਨੀ ਹਿਸਟਰੀ ਵੇਖੀ, ਅਸੀਂ ਬਾਬਾ ਮਾਨੋ ਚਾਹਲ ਵਾਲੇ ਫਸਟ ਟਾਈਮ ਵੇਖਿਆ।
ਠੀਕ ਹੈ। ਹਾਂ, ਕਿਉਂ ਇਹ ਚੀਜ਼ ਇਹ ਚੀਜ਼ ਜਿਹੜੀ ਹੈ ਨਾ, ਸਾਨੂੰ ਨਾ ਤੇ ਸਕੂਲਾਂ 'ਚ ਪੜ੍ਹਾਈ ਜਾਂਦੀ ਪਈ ਹੈ, ਔਰ ਨਾ ਹੀ ਸਾਡੇ ਉਹ ਜਿਹੜੇ ਪਹਿਲੇ ਜਿਹੜੇ ਬਾਬੇ ਸੀਗੇ, ਠੀਕ ਹੈ, ਪਹਿਲੇ ਜਿਹੜੇ ਸਾਡੇ ਬਜ਼ੁਰਗ ਸੀ, ਉਹ ਵੀ ਤਕਰੀਬਨ ਮੇਰਾ ਖਿਆਲ ਮੁੱਕ ਹੀ ਗਏ ਨੇ ਆਲਮੋਸਟ ਸਾਰੇ, ਠੀਕ ਹੈ ਨਾ।
ਬਿਲਕੁਲ। ਬਿਲਕੁਲ।
ਉਹੀ ਸਾਨੂੰ ਹੁਣ ਸਾਨੂੰ ਸਮਝ ਲਓ ਕਿ ਉਹ ਵੀ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਆਪਣਾ ਇਸ ਚੀਜ਼ ਦਾ ਯੋਗਦਾਨ ਹੈ ਕਿ ਜਿਹਦੇ ਜਿਹਦੇ ਕੋਲ ਜਿਹੜੀ ਜਿਹੜੀ ਇਨਫੋਰਮੇਸ਼ਨ ਹੈ ਨਾ, ਉਹ ਆਪਣਾ ਸੋਸ਼ਲ ਮੀਡੀਆ 'ਤੇ ਦੱਸਦਾ ਪਿਆ ਤਾਂ ਕਿ ਸਾਰਿਆਂ ਨੂੰ ਪਤਾ ਚੱਲਦਾ
ਹੂੰ ਹੂੰ
ਪਤਾ ਚੱਲ
ਜਾ ਰਿਹਾ,
ਪਤਾ ਚੱਲ ਜਾ,
ਜਾਂਦਾ,
ਠੀਕ ਹੈ।
ਬਿਲਕੁਲ।
ਬਿਲਕੁਲ।
ਔਰ ਇੱਦਾਂ ਸਾਨੂੰ ਸਾਰਿਆਂ ਨੂੰ ਪਤਾ ਚੱਲੇਗਾ ਕਿ ਪੰਜਾਬ ਦੇ ਕਿਹੜੇ ਕਿਹੜੇ ਯੋਧੇ ਸੀ, ਕਿਹੜੇ ਕਿਹੜੇ ਸੂਰਮੇ ਸੀਗੇ। ਤੇ ਕਿਵੇਂ ਦੀ ਲੱਗੀ ਵੀਡੀਓ ਕਮੈਂਟਸ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਓ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।